ਰਿੱਧ ਅਰ ਸਿੱਧ ਨ ਸੋਡੇ ਸਤ। ਦਾਨ ਵੱਡੋ ਅਤਵੰਤ ਮਹਾਬਲ। guru guru ਤੋਂ ਵੱਡਾ ਇਸ ਸ੍ਰਿਸ਼ਟੀ ਤੇ ਕੋਈ ਦਾਨੀ ਨਹੀਂ ਹੈ। ਦਾਨ ਸਾਰੀ ਸ੍ਰਿਸ਼ਟੀ ਤੋਂ ਵੱਡਾ ਦਾਨੀ ਹੈ। ਕੀ ਹੈ? ਪਹਿਲੀ ਗੱਲ ਤਾਂ ਆ ਜੋ ਅਸੀਂ ਬੈਠੇ ਹਾਂ, ਇਹ ਦੇਹ ਉਹਨਾਂ ਨੇ ਦਿੱਤੀ ਹੈ, ਸਾਨੂੰ ਦਾਨ ਹੀ ਮਿਲਿਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। guru ਦੀ ਕਿਰਪਾ ਹੈ। ਦਾਨ ਵੱਡੋ, ਜੋ guru ਨੇ ਦਾਨ ਦੇਣਾ ਉਹ ਕੋਈ ਦੇ ਨਹੀਂ ਸਕਦਾ। ਦੇ ਸਕਦਾ ਕੋਈ ਨਹੀਂ। ਆਏ ਨੇ ਆਪ ਨਿਰਗੁਣ ਤੋਂ ਸਰਗੁਣ ਹੋ ਕੇ। ਕੀ ਆਏ? ਨਿਰਗੁਣ ਤੋਂ ਸਰਗੁਣ ਹੋ ਕੇ ਆਏ। ਸਰਬ ਦਾਨਾਂ ਦਾ ਖਜ਼ਾਨਾ, ਜਿਸ ਚੋਂ ਸਭ ਦਾਨ ਉਹਦੇ ਸਰੂਪ ਚੋਂ ਪ੍ਰਕਾਸ਼ ਹੁੰਦੇ ਆ। ਆਪ ਦੇ ਸਰਗੁਣ ਨੂੰ ਓਹਲਾ ਕਰਕੇ ਤੇ ਮੁੜ ਕੇ ਆਪਣਾ ਨਿਰਗੁਣ ਰੂਪ ਹੀ ਸਾਨੂੰ ਦੇ ਗਏ ਨੇ। ਬੋਲੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਗਏ। ਬੋਲ ਬਾਹੋ ਬਾਹੋ ਬਾਣੀ। ਅਸੀਂ ਤਾਂ ਚਾਰ ਦਮੜੇ ਨਹੀਂ ਕਰ ਸਕਦੇ, ਤੇ ਧੰਨ ਗੁਰੂ ਸੱਚੇ ਪਾਤਸ਼ਾਹ ਤੁਸੀਂ ਖੁਦਾ ਵੀ ਦਾਨ ਚ ਹੀ ਦੇ ਗਏ ਹੋ। ਬੋਲੋ ਤੁਸੀਂ ਖੁਦਾ ਨੂੰ ਦਾਨ ਕਰ ਗਏ, ਅਸੀਂ ਖੁਦਾ ਨੂੰ ਵੀ ਲੈਣ ਨੂੰ ਤਿਆਰ ਨਹੀਂ। ਬੋਲੋ guru ਤਾਂ ਦੇ ਗਏ ਨੇ, ਲੈ ਲਵੋ ਇਹ ਨਾਮ ਰੂਪ। ਨਾਉ ਤੇਰਾ ਨਿਰੰਕਾਰ ਹੈ, ਨਾ ਇਹ ਲਿਆ ਨਰਕਨਾ। ਆ ਦਾਨ ਦਿੱਤਾ ਹੈ ਨਾਮ ਨਿਰੰਕਾਰ ਰੂਪ, ਤੂੰ ਇਹਨੂੰ ਜਪੀ ਜਾ, ਕੋਈ ਨਰਕ ਨਹੀਂ ਹੈ ਸਿੱਖਾ। ਹੋਰ ਦਾਨ ਕੀ ਕਰਨਾ guru ਬੋਲੋ। ਐਸਾ ਦਾਨ ਦਿੱਤਾ ਭਈ ਦਾਨ ਵੱਡੋ ਅਤ ਬੰਤ ਮਹਾਬਲ। guru ਤੋਂ ਵੱਡਾ ਮਹਾਬਲੀ ਸੂਰਮਾ ਕੋਈ ਨਹੀਂ ਹੈ। ਦਸ ਲੱਖ ਦੇ ਇਕੱਠ ਨੂੰ ਐ ਨਚਾ ਦਿੱਤਾ ਸੀ ਚਮਕੌਰ ਦੀ ਗੜੀ ਵਿੱਚ ਚਾਲੀ ਜਾਣਿਆਂ ਦੇ ਨਾਲ। ਤੂੰ ਹੀ ਹੈ ਬਲੀ ਬਈ, guru ਤੋਂ ਵੱਡਾ ਕੌਣ ਹੋ ਸਕਦਾ ਹੈ? ਬੋਲੋ। ਦਾਨ ਵੱਡੋ, ਵੱਡਾ ਦਾਨੀ ਅਤਵੰਤ, ਕੋਈ ਅੰਤ ਨਹੀਂ ਹੈ ਕਿ ਤੂੰ ਕਿੱਡਾ ਕੁ ਬਲੀ ਹੈ, ਇਹਦਾ ਕੋਈ ਪਾਸ਼ਾ ਨਹੀਂ ਕਿਹਾ ਜਾ ਸਕਦਾ। ਅਤਵੰਤ ਮਹਾਬਲ।
ਸੇਵਕ ਦਾਸ ਕਹਿਓ ਇਹੋ ਤਤ। ਦਾਸ ਭੱਟ ਸੇਵਕ ਬੇਨਤੀ ਕਰਦਾ ਹੈ ਕਿ ਇਹ ਜੋ ਕੁਛ ਮੈਨੂੰ ਅਣਭਵ ਵਿੱਚ guru ਦਿਖਾ ਰਹੇ ਨੇ, ਉਹ ਤੱਥ ਮੈਂ ਤੁਹਾਡੇ ਅੱਗੇ ਰੱਖ ਰਿਹਾ। ਉਹ ਤੱਥ ਤੁਹਾਡੇ ਅੱਗੇ ਰੱਖ ਰਿਹਾ ਹੈ, ਕਿਉਂਕਿ ਅਣਭਵੀ ਪੁਰਸ਼ਾਂ ਦੀ ਬਾਣੀ ਹੈ, ਜੋ ਉਹਨਾਂ ਨੂੰ ਅਣਭਵ ਵਿੱਚ ਦਿਖਾ ਰਹੇ ਨੇ ਸਤਿਗੁਰ, ਉਹ ਰੱਖ ਰਹੇ ਨੇ।